ਬਟਾਲਾ ਦੇ ਮਿਸ਼ਰਪੁਰਾ ਪਿੰਡ ਤੋਂ ਹੜ੍ਹ ਪੀੜਤਾਂ ਦੇ ਪਰਿਵਾਰਾਂ ਦੀ ਸਹਾਇਤਾ ਦੇ ਲਈ ਪੁੱਜੀ ਟੀਮ। AV Punjab News ਦੀ ਖਾਸ ਰਿਪੋਰਟ।
ਹਾਂਜੀ ਮਹਾਰਾਜ, ਮੈਂ ਆਪਾਂ ਮਿਸ਼ਰਪੁਰੇ ਪਿੰਡ ਤੋਂ ਆਏ ਹਾਂ, ਬਟਾਲੇ ਤੋਂ, ਤੇ ਲੰਗਰ ਭੰਡਾਰਾ ਲੈ ਕੇ ਆਏ ਸੰਗਤਾਂ ਵਾਸਤੇ, ਕੋਈ ਸੁੱਕੀ ਰਸਤਾ ਲੈ ਕੇ ਆਏ ਆ। ਇਸ ਟਾਈਮ ਦੇਖ ਰਹੇ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਇਸ ਟਾਈਮ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਹੈ ਤੇ ਸੰਗਤਾਂ ਸਾਰੀਆਂ ਸਾਡੇ ਨਾਲ ਪਹੁੰਚੇ ਹੈਗੀਆਂ। ਸਾਰੀ ਸੰਗਤਾਂ, ਵੀਰ ਭਰਾ ਸਾਡੇ ਨਾਲ ਪਹੁੰਚੇ, ਸਾਰੇ ਲੰਗਰ ਭੰਡਾਰੇ ਦੀ ਸੇਵਾ ਕਰ ਰਹੇ ਨੇ। ਤੇ ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਮੇਰੇ ਵੀਰ ਭਰਾ ਸਾਰੇ ਆਣ ਕੇ ਵੱਧ ਤੋਂ ਵੱਧ ਸੰਗਤਾਂ ਨੂੰ ਦੇਖਭਾਲ ਕੀਤੀ ਜਾਵੇ। ਤੇ ਪਾਣੀ ਬਰਸਾ, ਪਾਣੀ ਬਹੁਤ ਜ਼ਿਆਦਾ ਪਾਣੀ
ਬਾਕੀ ਜਿਹੜਾ ਪਾਣੀ ਆਇਆ ਵਾ, ਨੁਕਸਾਨ ਬਹੁਤ ਜ਼ਿਆਦਾ ਆਇਆ ਜੀ।
ਮੁਸਕਾਨ ਹਾਂਜੀ ਹਾਂਜੀ
ਹਾਂਜੀ ਹਾਂਜੀ। ਇਹ ਇਹ ਜੀ ਆਪਾਂ ਅੱਜ ਤੇ ਬਣਿਆ ਲੰਗਰ ਲੈ ਕੇ ਆਏ ਆ ਤੇ ਕੋਈ ਸੁੱਕੀ ਰਸਤੇ, ਜਿਸ ਤਰ੍ਹਾਂ ਬ੍ਰੈਡ ਹੋ ਗਏ, ਰਸ ਹੋ ਗਏ, ਵੀ ਜਿਹਦੇ ਨਾਲ ਵੀ ਇਹਨਾਂ ਦਾ ਟਾਈਮ ਪਾਸ ਜਿਹੜਾ ਵਾ ਹੋ ਸਕੇ।
ਆਪਾਂ ਕੋਈ ਸੁੱਕੀ ਰਸਤਾ ਲੈ ਕੇ ਆਏ ਹਾਂ,
ਚਲੋ ਟਾਈਮ ਪਾਸ ਕਰਨ ਵਾਲਾ ਤੇ ਪਰਮਾਤਮਾ ਹੀ ਆ, ਉਹਨਾਂ ਦਾ ਦਿੱਤਾ ਹੋਇਆ ਹੀ ਅਸੀਂ ਅੱਜ ਅਸੀਂ ਜਿਹੜਾ ਇਸ ਨਗਰ ਦੇ ਵਿੱਚ ਲੈ ਕੇ ਆਏ ਆ, ਜਿੰਨੀ ਕੁ ਸਾਡੇ 'ਚ ਹੈਸੀਅਤ ਸੀ ਔਰ ਗਾਂਹ ਵੀ ਜਿੰਨੀ ਕੁ ਸਾਡੇ ਕੋਲ ਹੋ ਸਕੇਗੀ ਅਸੀਂ ਸੇਵਾ ਜਿਹੜੀ ਉਹ ਕਰਾਂਗੇ।
ਹਾਂਜੀ, ਰੱਬ ਪਹੁੰਚ ਕਰੇ, ਵੱਧ ਤੋਂ ਵੱਧ ਇਹ ਸੇਵਾ ਕਰਾਂਗੇ। ਜਿੰਨੀ ਸਾਡੇ 'ਚ ਪਹੁੰਚ ਪਊਗੀ, ਵੱਧ ਤੋਂ ਵੱਧ ਨਗਰ ਦੀ ਸੇਵਾ, ਸਭ ਸੰਗਤਾਂ ਦੀ ਸੇਵਾ ਕੀਤੀ ਜਾਏਗੀ।